ਅਪਰੋਕਸੀਮੇਟਲੀ ਤਿੰਨਾਂ ਦੀ ਏਜ ਜਿਹੜੀ ਹੈ 20 21 ਸਾਲ ਦੇ ਕਰੀਬ ਹੈ। ਇਹਨਾਂ ਤੋਂ ਵੱਖ-ਵੱਖ ਕੰਪਨੀਆਂ ਦੇ 10 ਮੋਬਾਈਲ ਤੇ ਇੱਕ ਦਾਤਰ ਸਮੇਤ ਮੋਟਰਸਾਈਕਲ ਜਿਹੜਾ ਉਹ ਸੁਨਸਾਨ ਜਗ੍ਹਾ ਤੇ ਕੋਈ ਲੇਬਰ ਵਾਲਾ ਇਕੱਲਾ ਤੁਰਿਆ ਜਾਂਦਾ ਸੀ, ਉਹਨੂੰ ਇਹ ਦਾਤਰ ਦਿਖਾ ਕੇ ਉਹਦਾ ਮੋਬਾਈਲ ਜਾਂ ਪੈਸੇ ਵਗੈਰਾ ਸਨੈਚ ਕਰਦੇ ਸੀ। ਇਹਨਾਂ ਤੋਂ ਕਾਫੀ ਜਿਹੜੀਆਂ ਵਾਰਦਾਤਾਂ ਉਹ ਟਰੇਸ ਹੋਈਆਂ ਤੇ ਬਾਕੀ ਇਹਨਾਂ ਤੋਂ ਅੱਜ ਰਿਮਾਂਡ ਤੇ ਹੋਰ ਰਿਮਾਂਡ ਲੈਣ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੀ ਹੈ ਇਹਨਾਂ ਤੋਂ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ। ਮਾਨਯੋਗ ਸੀਪੀ ਸਾਹਿਬ ਦੇ ਹੁਕਮ ਤੇ ਜਿਹੜੀ ਐਂਟੀ ਸਨੈਚਿੰਗ ਇੱਕ ਮੁਹਿੰਮ ਚਲਾਈ ਗਈ ਸੀ, ਜਿਹਦੇ ਤਹਿਤ ਇਹ ਤਿੰਨ ਲੜਕੇ ਫੜੇ ਗਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਹਰਸ਼ ਹੈ, ਇੱਕ ਆਕਾਸ਼ਦੀਪ ਤੇ ਇੱਕ ਰੋਹਿਤ ਕੁਮਾਰ। ਉਹ ਸਾਰਾ ਅਸੀਂ ਚੈੱਕ ਕਰਦੇ ਹਾਂ, ਐਡਰੈਸ ਇਹਨਾਂ ਦੇ ਹੋ ਗਏ ਵੈਰੀਫਾਈ, ਉਹ ਤੋਂ ਬਾਅਦ ਚ ਸਾਰਾ ਕਲੀਅਰ ਕਰਾਂਗੇ।
Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ Ludhiana ਬਸਤੀ ਜੋਧੇਵਾਲ ਦੇ ਵਿੱਚ, ਜਿੱਥੇ ਦੱਸ ਦਈਏ ਪੁਲਿਸ ਵੱਲੋਂ ਚਲਾਈ ਗਈ ਮੁਹਿੰਮ ਦੌਰਾਨ ਜਿਹੜੇ ਸਨੈਚਰ ਫਿਰ ਦੁਬਾਰਾ ਤੋਂ ਇੱਕ ਵਾਰੀ ਫੜੇ ਗਏ ਨੇ। ਦੱਸ ਦਈਏ ਪੁਲਿਸ ਵੱਲੋਂ ਮੁਹਿੰਮ ਜਿਹੜੀ ਹੈ ਲਗਾਤਾਰ ਚਲਾਈ ਗਈ ਜਾ ਰਹੀ ਹੈ, ਤਾਂ ਬਹੁਤ ਹੀ ਮੁਸਤੈਦੀ ਨਾਲ ਪੁਲਿਸ ਜਿਹੜੀ ਹੈ ਲਗਾਤਾਰ ਸਨੈਚਰ ਜਿਹੜੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਸਨੈਚਰ ਜਿਹੜੇ ਲਗਾਤਾਰ ਫੜੇ ਜਾਂਦੇ ਨੇ। ਸੋ ਐਸਪੀ ਨਾਰਥ ਦਵਿੰਦਰ ਕੁਮਾਰ ਜੀ ਮੌਕੇ ਤੇ ਮੌਜੂਦ ਨੇ, ਐਸਐਚਓ ਬਸਤੀ ਜੋਧੇਵਾਲ ਦੌਰਾਨ। ਸੋ ਗੱਲਬਾਤ ਕਰ ਲੈਂਦੇ ਆ ਕਿ ਸਨੈਚਰ ਜਿਹੜੇ ਨੇ ਤਕਰੀਬਨ ਕਿੰਨੇ ਕੁ ਹੈਗੇ ਆ, ਸੋ ਕਿੱਥੋਂ ਜਿਹੜਾ ਉਹ ਫੜੇ ਗਏ ਨੇ, ਤਾਂ ਕਿੱਥੋਂ ਅਪਡੇਟ ਹੋਏ ਨੇ, ਸੋ ਕਿੰਨਾ ਕਾ ਜਿਹੜਾ ਸਮਾਨ ਉਹਨਾਂ ਦੇ ਵਿੱਚੋਂ ਜਿਹੜਾ ਫੜਿਆ ਗਿਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਿਸ ਦੌਰਾਨ ਸਨੈਚਿੰਗ ਦੀ ਵਾਰਦਾਤ ਕਰਨ ਵਾਲੇ ਸਨੈਚਰ ਫੜੇ ਗਏ।
ਹਾਂਜੀ, ਇਹ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਤੇ ਜਿਹੜੀ ਐਂਟੀ ਸਨੈਚਿੰਗ ਇੱਕ ਮੁਹਿੰਮ ਚਲਾਈ ਗਈ ਸੀ, ਜਿਹਦੇ ਤਹਿਤ ਇਹ ਤਿੰਨ ਲੜਕੇ ਫੜੇ ਗਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਹਰਸ਼ ਹੈ, ਇੱਕ ਆਕਾਸ਼ਦੀਪ ਤੇ ਇੱਕ ਰੋਹਿਤ ਕੁਮਾਰ ਹੈ। ਅਪਰੋਕਸੀਮੇਟਲੀ ਤਿੰਨਾਂ ਦੀ ਏਜ ਜਿਹੜੀ ਹੈ 20 21 ਸਾਲ ਦੇ ਕਰੀਬ ਹੈ। ਇਹਨਾਂ ਤੋਂ ਵੱਖ-ਵੱਖ ਕੰਪਨੀਆਂ ਦੇ 10 ਮੋਬਾਈਲ ਤੇ ਇੱਕ ਦਾਤਰ ਸਮੇਤ ਮੋਟਰਸਾਈਕਲ ਜਿਹੜਾ ਉਹ ਰਿਕਵਰ ਕੀਤਾ ਹੈ। ਮੋਟਰਸਾਈਕਲ ਤੇ ਇਹ ਦਾਤਰ ਲੈ ਕੇ ਕਿਸੇ ਵੀ ਸੁਨਸਾਨ ਜਗ੍ਹਾ ਤੇ ਕੋਈ ਲੇਬਰ ਵਾਲਾ ਇਕੱਲਾ ਤੁਰਿਆ ਜਾਂਦਾ ਸੀ, ਉਹਨੂੰ ਇਹ ਦਾਤਰ ਦਿਖਾ ਕੇ ਉਹਦਾ ਮੋਬਾਈਲ ਜਾਂ ਪੈਸੇ ਵਗੈਰਾ ਸਨੈਚ ਕਰਦੇ ਸੀ। ਇਹਨਾਂ ਤੋਂ ਕਾਫੀ ਜਿਹੜੀਆਂ ਵਾਰਦਾਤਾਂ ਉਹ ਟਰੇਸ ਹੋਈਆਂ ਤੇ ਬਾਕੀ ਇਹਨਾਂ ਤੋਂ ਅੱਜ ਰਿਮਾਂਡ ਤੇ ਹੋਰ ਰਿਮਾਂਡ ਲੈਣ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੀ ਹੈ ਇਹਨਾਂ ਤੋਂ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ।
ਬਿਲਕੁਲ, ਕਿਸ ਨਾਕੇ ਦੌਰਾਨ ਇਹਨਾਂ ਨੂੰ ਫੜਿਆ ਗਿਆ, ਕਿੱਥੇ ਫੜਿਆ ਗਿਆ?
ਇਹ ਕੈਲਾਸ਼ ਨਗਰ ਰੋਡ ਤੋਂ ਫੜੇ ਆ ਤੇ ਕੈਲਾਸ਼ ਨਗਰ ਰੋਡ ਤੋਂ ਤਿੰਨੇ ਜਣੇ ਮੋਟਰਸਾਈਕਲ ਤੇ ਸੀਗੇ, ਉੱਥੋਂ ਫੜੇ।
ਪੁਰਾਣਾ ਹਿਸਟਰੀ ਰਿਕਾਰਡ ਇਹਨਾਂ ਦਾ ਹੈਗਾ ਕੁਝ? ਪਹਿਲਾਂ ਵੀ ਪਰਚੇ ਦਰਜ ਹੈ, ਪਹਿਲਾਂ ਵੀ ਕੋਈ?
ਨਹੀਂ, ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਫਿਰ ਉਹ ਬਰੀਫ ਕਰ ਦਾਂਗੇ।
ਤਿੰਨਾਂ ਦੀ ਉਮਰ ਸਰ ਕਿੰਨੀ ਕੁ ਹੈਗੀ ਹੈ?
ਅਬਾਊਟ 20 21 ਸਾਲ।
ਛੋਟੀ ਉਮਰ ਦੇ ਵਿੱਚ ਕੀ ਲੱਗਦਾ ਸਰ, ਲਗਾਤਾਰ ਛੋਟੀ ਉਮਰ ਦੇ ਵਿੱਚ ਜਦੋਂ ਇਹ ਸਨੈਚਿੰਗ ਕਰਨ ਦੇ ਵਿੱਚ ਪੈ ਜਾਂਦੇ ਨੇ, ਕਾਰਨ ਕੀ ਹੋ ਸਕਦਾ ਇਹਦਾ?
ਕਾਰਨ ਥੋੜ੍ਹਾ ਬਹੁਤਾ ਕੋਈ ਪੈਸੇ ਦੀ ਲੋੜ ਹੈ ਜਾਂ ਕੋਈ ਨਸ਼ਾ ਹੈ ਜਾਂ ਅਨਐਮਪਲੋਇਮੈਂਟ ਹੈ, ਸਾਰਾ ਕੁਛ ਹੀ ਹੈ।
ਤੇ ਸਰ ਇਹਨਾਂ ਦੇ ਮਾਂ-ਬਾਪ ਕਿੱਥੇ ਨੇ, ਉਹ ਵੀ ਇੱਥੇ ਰਹਿੰਦੇ, ਉਹਨਾਂ ਬਾਰੇ ਕੁਝ ਪਤਾ ਲੱਗਿਆ?
ਉਹ ਸਾਰਾ ਅਸੀਂ ਚੈੱਕ ਕਰਦੇ ਹਾਂ, ਐਡਰੈਸ ਇਹਨਾਂ ਦੇ ਹੋ ਗਏ ਵੈਰੀਫਾਈ, ਉਹ ਤੋਂ ਬਾਅਦ ਚ ਸਾਰਾ ਕਲੀਅਰ ਕਰਾਂਗੇ।
ਤੇ ਸਰ ਕੀ ਹੁਣ ਰਿਮਾਂਡ ਹਾਸਲ ਕਰ ਲਿੱਤਾ ਗਿਆ, ਕਿੱਦਾਂ ਪੁੱਛਗਿੱਛ ਜਿਹੜੀ ਚੱਲ ਰਹੀ ਹੈ, ਹੋਰ ਵੀ ਕੋਈ ਸਮਾਨ ਇਹਨਾਂ ਦੇ ਵਿੱਚੋਂ ਬਰਾਮਦ ਹੋਇਆ?
ਉਹ ਜੋ ਵੀ ਮਿਲੂਗਾ ਹੋਰ ਉਹ ਸਾਰਾ ਤੁਹਾਨੂੰ ਦੱਸਾਂਗੇ ਅਸੀਂ।
ਬਿਲਕੁਲ, ਸੋ ਦੱਸ ਦਈਏ ਕਿ ਜੋਧੇਵਾਲ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਗਿਆ ਕਿ ਤਿੰਨ ਜਿਹੜੇ ਸਨੈਚਿੰਗ ਵਾਰਦਾਤ ਕਰਨ ਵਾਲੇ ਜਿਹੜੇ ਸਨੈਚਰ ਆ, ਉਹ ਫੜੇ ਗਏ ਨੇ। ਸੋ ਉਹਨਾਂ ਦੀ ਉਮਰ ਜਿਹੜੀ ਹੈ 20 ਤੋਂ 21 ਸਾਲ ਹੈ ਦੱਸਿਆ ਜਾ ਰਿਹਾ ਪੁਲਿਸ ਵੱਲੋਂ। ਸੋ ਇਹ ਗੱਲ ਵੀ ਕਹੀ ਗਈ ਕਿ ਜਿਹੜੀ ਹੋਰ ਵੀ ਇਨਵੈਸਟੀਗੇਸ਼ਨ ਜਾਰੀ ਹੈ, ਜਾਂਚ ਪੜਤਾਲ ਸ਼ੁਰੂ, ਜੋ ਵੀ ਹੋਰ ਜਿਹੜੇ ਜੋ ਵੀ ਪਤਾ ਲੱਗੂਗਾ, ਉਹ ਵੀ ਤੁਹਾਡੇ ਸਾਹਮਣੇ ਜਿਹੜਾ ਰੱਖਿਆ ਜਾਊਗਾ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਐਮੀ ਨਾਲ। ਧੰਨਵਾਦ।